ਜਿਵੇਂ ਨਾ ਅੱਛਾ ਸਾਡੇ ਪਿੰਡ ਬਾੜੀਆਂ ਕਲਾਂ ਹੈ ਜਿੱਤੇ ਇੱਕ ਸਨਾਤਨ ਧਰਮ ਸਭਾ ਰਜਿਸਟਰਡ ਹੈ ਬੜੇ ਸਾਲਾਂ ਤੋਂ ਰਜਿਸਟਰਡ ਹੈ ਔਰ ਤੇ ਹਰ ਸਾਲ ਤੇ ਕੋਈ ਨਾ ਪ੍ਰੋਗਰਾਮ ਤੇ ਕਰਦੀ ਹੈ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਸੀ 10 ਤੋਂ ਲੈ ਕੇ 16 ਨਵੰਬਰ ਤੱਕ ਰਾਸਲੀਲਾ ਜਿਹੜੀ ਕਥਾ ਕਰਾਉਣ ਲਈ ਬਿੰਦਵਨ ਤੋਂ ਲੋਕਾਂ ਨੇ ਆਣਾ ਤੇ ਕਥਾ ਕਰ ਲਈ ਰਾਸਲੀਲਾ ਕਰਨ ਲਈ ਇਹਦੀ ਪੇਮੈਂਟ ਵੀ ਰਿਵਾਸ ਕੀਤੀ ਹੋਈ ਹੈ ਔਰ ਇਸਦੀ ਅਪਲਾਈ ਐਪਲੀਕੇਸ਼ਨ ਡੈਪਟੀ ਕੋਲ ਦਿੱਤੀ ਸੀ ਕਿ 10 ਇਨਵਾਰ ਪਰ ਹਾਲਾ ਕਿ ਆਪਣੀ ਜਗ੍ਹਾ ਜਕਰਵਾਣੀ ਆਪਣੀ ਦਾਦੇ ਕਰਾਣੀਆਂ ਕੋ ਪ੍ਰੋਵੀਜ਼ਨ ਦੀ ਲੋੜ ਡੀ ਪਰ ਫਿਰ ਵੀ ਮੌਕੇ ਦੇ ਹਾਲਾਤ ਨੂੰ ਦੇਖਦਿਆਂ ਲਾ ਬਡਿੰਗ ਸਿਚੁਏਸ਼ਨ ਦੀ ਤੌਰ ਤੇ ਨੰਨ ਕੇ ਇਨਨ ਇਨਫੋਰਮ ਕਰ ਦੇਈਆਂ ਲੈ ਕੇ ਡੀਐਸਪੀ ਸਾਹਿਬ ਨੂੰ ਭੇਜਤਾ ਉਹਨਾਂ ਨੇ ਅਗੇ ਪੁਲਿਸ ਨੂੰ ਭੇਜਿਆ ਐਸਐਸਜੀ ਨੂੰ ਪਈ ਐਸਟੀਐਮ ਨੇ ਪੁਲਿਸ ਨੂੰ ਕਹਿ ਦਿਆ ਇਹ ਕੱਲ ਉਤੇ ਕੋਈ ਹਵਨ ਕਰ ਰਿਹਾ ਸੀਗੇ ਉਦੋਂ ਪੁਲਿਸ ਮੌਕੇ ਤੇ ਆਈ ਐਸਐਸ ਚੋਂ ਅਗੇ ਉਹਨੂੰ ਬੰਦ ਕਰਾ ਦਿੱਤੀ ਤੁਸੀਂ ਇਹ ਨਹੀਂ ਕਰ ਤੁਹਾਨੂੰ ਅਲਾਉਡ ਨਹੀਂ ਤੁਸੀਂ ਕਰ ਨਹੀਂ ਸਕਦੇ ਔਰ ਤੁਸੀਂ ਪਰਮਿਸ਼ਨ ਸਾਨੂੰ ಮೇ ਉਪਰੋਂ ਹੁਕਮ ਹੈ ਡੀਐਸਪੀ ਦਾ ਉਹਨਾਂ ਕੇ ਆ ਨਹੀਂ ਹੋਣ ਦੇਣਾ ਜਦੋਂ ਕਹਿੰਦਾ ਹਾਂ ਧਾਰਮਿਕ ਗੱਲ ਹੈ ਤੇ ਦਾ ਹੱਕ ਬਣਦਾ ਕਿਸੇ ਕੋਈ ਵੀ ਆਪਣੇ ਧਾਰਮਿਕ ਗੱਲ ਕਰ ਸਕਦਾ ਆਪਣੀ ਜਗ੍ਹਾ 'ਚ ਕਰ ਸਕਦਾ ਕਿਸੇ ਨੂੰ ਰੋਕਣ ਦਾ ਮਤਲਬ ਨਹੀਂ ਹੈ ਉਹ ਕਹਿੰਦਾ ਜਿਆਦਾ ਤੇ ਜਿਹੜੇ ਦੋ ਤਿੰਨ ਬੰਦੇ ਉਹਨਾਂ ਨਾਲ ਸੁਲ੍ਹਾ ਕਰੋ ਨਹੀਂ ਤਾਂ ਤੁਹਾਨੂੰ ਕਰਨੀ ਦਿਓ ਇਹ ਉਹ ਤੋਂ ਬਾਅਦ ਅਸੀਂ ਪਿੰਡ ਤਿੰਨ ਪਿੰਡਾਂ ਦੀ ਪੰਚਾਇਤਾਂ ਬਾੜੀਆਂ ਕਲਾਂ ਬਾੜੀਆਂ ਕੋਰ ਤੇ ਮੋਤੀਆਂ ਇਹਨਾਂ ਰੜਕੇ ਕਰਾ ਰਹੇ ਨੇ ਔਰ ਪਹਿਲਾਂ ਉਹਨਾਂ ਨੇ ਵੀ ਅਪਲਾਈ ਕੀਤਾ ਸੀ ਉਹਨਾਂ ਨੇ ਕਿਹਾ ਸੀ ਅਸੀਂ 19 ਤੋਂ 23 ਦਾ ਕਰਨਾ ਸੀ ਜੋ ਇਹਨਾਂ ਨੇ 16 10 ਤੋਂ 16 ਦਾ ਅਪਲਾਈ ਕੀਤਾ ਉਹਨਾਂ ਨੇ ਜਾਣ ਕੇ ਗਿਆ ਸੀ ਕਿ 10 ਤੋਂ 16 ਵਿੱਚ ਕਰਨਾ ਹੈ ਜਾਣ ਬੁਝ ਕੇ ਇਹਨਾਂ ਦਾ ਕੰਮ ਖਰਾਬ ਕਰਨ ਲਈ ਕੀਤਾ ਹੈ ਤੋਂ ਇਹਦੇ ਲੋਕਾਂ 'ਚ ਰੋਸ ਹੈ ਵੀ ਇਹਨਾਂ ਨੇ ਤੇ ਡਾਕਟਰ ਸਾਹਿਬਾਇ ਨੇ ਤੇ ਹਲਕੇ ਡਿਸਚਾਰਜ ਨਹੀਂ ਇਹਨਾਂ ਨੇ ਵੀ ਅਸੀਂ ਇਹ ਰੜਕੇ ਕੋਸ਼ਿਸ਼ ਕੀਤੀ ਫਿਰ ਦੂਜੀ ਪਾਰਟੀ ਕਿਹੜੀ ਦੋ ਦਿਨ ਲੋਕ ਨੇ ਆਮ ਆਦਮੀ ਪਾਰਟੀ ਹੁੰਦੀ ਸਪੋਰਟ ਕਰ ਰਹੀ ਹੈ ਆਹ ਕਹਿੰਦੇ ਨੇ ਜਦੋਂ ਉਹਨਾਂ ਨੇ ਜਾ ਕੇ ਆਓ ਇਹ ਜਾ ਕੇ ਵੀ ਆਏ ਨੇ ਉਹਨਾਂ ਦੇ ਕੋਲ ਐਮਪੀ ਸਾਹਿਬ ਦੇ ਘਰ ਵੀ ਜਾ ਕੇ ਆਏ ਨੇ ਉਹਨਾਂ ਕਹਿੰਦੇ ਜੀ ਉਹਨਾਂ ਨਸਲਾ ਕਰ ਲੋ ਚੰਗਾ ਨਹੀਂ ਤੇ ਤੁਹਾਨੂੰ ਖਰਾਬ ਹੋਵੋਗੇ ਪਰਚੇ ਤੁਹਾਡੇ ਤੇ ਹੋਣਗੇ ਇਹ ਜਿਹੜਾ ਡਰ ਦੇਣਾ ਕਿ ਤੁਹਾਨੂੰ ਪਰਚੇ ਕਰਾਂਗੇ ਤੁਹਾਨੂੰ ਕੇਸਾਂ ਦੇ ਇਨਵੋਲਵ ਕਰਾਂਗੇ ਨਿੰਦਰ ਵਾਲੀ ਗੱਲ ਹੈ ਹਾਂ ਚੱਬਿਆ ਲੋਂਦਾ ਜੀ ਹਾਂ ਮਨ ਕਰ ਚੱਬਿਆ ਆ ਗਿਆ ਡੀਐਸਪੀ ਲੱਗਦਾ ਹੈ ਕਿ ਕੁਝ ਸ਼ਾਇਦ ਨਾਲ ਹੀ ਸਾਰਾ ਕੁਝ ਹੋ ਰਿਹਾ ਕੋਈ ਇੱਕ ਦੋ ਆਮ ਬੰਦੇ ਦੇ ਕਹਿ ਕੇ ਤੇ ਕੁਝ ਨਹੀਂ ਹੋ ਸਕਦਾ ਦੇਖੋ ਧਾਰਮਿਕ ਭ੍ਰੋਹਾਂ ਕਰਨਾ ਸੋ ਸਾਰਿਆਂ ਨੂੰ ਕੋਆਪਰੇਟ ਕਰਨਾ ਚਾਹੀਦਾ ਹੈ ਔਰ ਉਹਨੂੰ ਮਦਦ ਕਰਨੀ ਚਾਹੀਦੀ ਹੈ ਨਾ ਕਿ ਉਹਨਾਂ ਨੂੰ ਡਿਸਕਰੇਜ ਕਰਕੇ ਰੋਕਣਾ ਦਾ ਬਿਲਕੁਲ ਗਲਤ ਹੈ ਅਹੀ ਗਲਤ ਕਾਰਨ ਦੱਸਿਆ ਮੈਂ ਮੈਂ ਤੇ ਇਹਨਾਂ ਦੱਸਿਆ ਇਹਨਾਂ ਨੇ ਪਹਿਲਾਂ ਅੱਜ ਦੇ ਰੱਖਿਆ ਦੀਪੁਰੋਂ ਪੈਸਾ ਮੈਂ ਕਿਹਾ ਤੁਹਾਨੂੰ ਮੈਂ ਵੀ ਚਿੰਤਨਾ ਆਇਆਂ ਸ਼ਾਮਲ ਹੋਊਗਾ ਪਰਮਿਸ਼ਨ ਤਾਂ ਦੇਣੀ ਚਾਹੀਦੀ ਹੈ ਨਹੀਂ ਦੇਣਗੇ ਤਾਂ ਐਜੂਲੇਸ਼ਨ ਹੋਏਗੀ ਕੱਲ੍ਹ ਫਿਰ ਕਰਾਬੀ ਹੋਏਗੀ ਕੰਮ ਹੋਊਗਾ ਕੋਈ ਕੋਈ ਮਤਲਬ ਨਹੀਂ ਬਣਦਾ ਰੋਕਣ ਦਾ ਕੋਈ ਮਤਲਬ ਨਹੀਂ ਬਣਦਾ ਹਾਂਜੀ ਹਾਂਜੀ ਪਹਿਲਾਂ ਪਰਮਿਸ਼ਨ ਨਹੀਂ ਲਈ ਸੀ ਕਿਹਨੇ ਇਹ ਪ੍ਰਕਾਰ ਕਰਤ ਕਰਨ ਦੇ ਇਹਨੇ ਰੋਜ਼ਾ ਤਾਂ ਵੀ ਪੁੱਛਣ ਦੇ ਲਈਦਾ ਪਰਮਿਸ਼ਨ ਦੀ ਜ਼ਰੂਰਤ ਕੋਈ ਨਹੀਂ ਉਹਦੀ ਪ੍ਰੋਸੀਜਰ 10 ਤੋਂ 16 ਨੂੰ ਕਰਨਾ ਉਹਦੀ ਪ੍ਰਿਪਰੇਸ਼ਨ ਅਪਲਾਈ ਕੀਤੀ ਹੋਈ ਆ ਕਰਨਾ ਆਪਣੀ ਜ਼ਮੀਨ ਸੀ ਉਹਨਾਂ ਨੇ ਆਪਣੀ ਆਪਣੀ ਦਾਦੇ ਕਰਨਾ ਇਹਦੇ ਪਰਮਿਸ਼ਨ ਨਹੀਂ ਆ ਨਿੱਜੀ ਕੋਈ ਪਰਮਿਸ਼ਨ ਦੀ ਲੋੜ ਨਹੀਂ ਪਰ ਫਿਰ ਵੀ ਇਹਨਾਂ ਨੇ ਲਿਖ ਕੇ ਦਿੱਤਾ ਉਹਨਾਂ ਨੇ ਕਿਹਾ ਸੀ ਵੀ ਪਹਿਲਾਂ ਬਾਅਦ ਹੀ ਗੱਜ ਕਰਨਾ ਹੈ ਇਹ ਪਹਿਲਾਂ ਕਰ ਲਿਆ ਗੱਜ ਕਿਹਦਾ ਕਰਾ ਕਰਨ ਲਈ ਦੇਖੋ ਇਹ ਤਾਂ ਕਰਨਾ ਅਕਲ ਕਰਨੀ ਚਾਹੀਦੀ ਇਸ ਕਾਰਨ ਨੂੰ ਡਿਫਰੈਂਟ ਕੁਐਸਚਨ ਆ ਵੀ ਚਾਹੀਦਾ ਇੰਟਰਵਿਊ ਕਰਦੇ ਆ ਦੀ ਇਹ ਪ੍ਰੋਸੀਜਰ ਜਲਦੀ ਜਲਦੀ ਦੁਆਣ ਨਹੀਂ ਤਾਂ ਲੋਕ ਐਗਜ਼ਿਟ ਕਰਕੇ ਖਰਾਬੀ ਕਰ ਦੇਣਗੇ ਇਸੇ ਸੰਬੰਧੇ ਦੀ ਦੋਨਾਂ ਸੈਕਟਰਾਂ ਦਾ ਤਾਂ ਕਹਿੰਦੇ ਮੈਂ ਅਲੱਗ-ਅਲੱਗ ਜਗ੍ਹਾ ਦੋਨੋਂ ਦਾ ਪ੍ਰੋਬਲਮ ਨਹੀਂ ਉਹ ਕਿਹਦੇ ਜੱਜ ਕਰਿਆ ਉਹਨਾਂ ਨੂੰ ਕਹਿੰਦੀ ਆ ਉਹਨਾਂ ਨੂੰ ਤਾਂ ਆਪੇ ਇਹ ਦੋਵਾਂ ਨੇ ਵੀ ਗੱਲ ਸਾਨੂੰ ਕੋਈ ਤਰਾਹ ਨਹੀਂ ਆ ਦੋ ਅਲੱਗ-ਅਲੱਗ ਜਗ੍ਹਾ ਤੇ ਕਰਨਾ ਉਹਨਾਂ ਨੂੰ ਉਹ ਵੀ ਕਰ ਲੈਣਾ ਕੋਈ ਧਾਰਮਿਕ ਪ੍ਰੋਗਰਾਮ 1 ਪੰਟ 'ਚ ਦੋ ਵੀ ਹੋ ਸਕਦੇ ਆ ਇਹਨਾਂ ਦਾ ਰੋਕਣ ਦਾ ਮਤਲਬ ਹੈ ਉਹਨਾਂ ਦਾ ਕਰਨ ਦਾ ਪਰ ਉਹ ਨਹੀਂ ਇਹਦਾ ਰੋਕਣ ਦੀ ਮਤਸਰ ਦਾ ਨਾ ਸਾਰੀਆਂ ਤਿੰਨੇ ਪੰਚਾਇਤਾਂ ਦੇ ਸਰਪੰਚ ਉਹਨਾਂ ਦੇ ਸਾਰੇ ਮੁੱਖ ਜਿਹੜੇ ਲੋਕ ਹੈਗੇ ਆ ਉਹ ਆਏ ਆ ਉਹਨਾਂ ਤੋਂ ਵੀ ਅਸੀਂ ਗੱਲ ਸੁਣੀ ਆ ਇਹ ਸਰਾਸਰ ਧੱਕਾ ਆ ਔਰ ਮੈਂ ਤਾਂ ਇਹ ਕਹੂੰਗਾ ਕਿ ਇਹ ਸਰਕਾਰ ਦਾ ਕੰਮ ਹੀ ਧੱਕੇ ਕਰਨਾ ਹੈਗਾ ਇਹਨਾਂ ਨੂੰ ਇਹ ਨਹੀਂ ਸ਼ਰਮ ਆ ਕਿ ਇਹ ਧਾਰਮਿਕ ਕੰਮ ਹੈਗਾ ਜਾਂ ਲੋਕਾਂ ਦੀਆਂ ਭਾਵਨਾਵਾਂ ਨਾਲ ਜੁੜੀਆਂ ਚੀਜ਼ਾਂ ਆ ਇਹਨਾਂ ਦਾ ਕੰਮ ਇਹ ਆ ਕਿ ਕਿਸੇ ਤਰ੍ਹਾਂ ਜਿਹੜਾ ਵੀ ਕੋਈ ਇਹਨਾਂ ਦੇ ਉਲਟ ਕਦੀ ਬੋਲਿਆ ਹੋਵੇ ਜਾਂ ਬੋਲ ਸਕਦਾ ਹੋਵੇ ਉਹਨੂੰ ਕਿਸ ਤਰ੍ਹਾਂ ਨੁਕਸਾਨ ਪਹਿਚਾਣਾ ਕਿਸ ਤਰ੍ਹਾਂ ਉਹਨੂੰ ਥੱਲੇ ਲਾਣਾ ਇਹ ਸਿਰਫ ਇਹ ਜਿਹੜੇ ਆਮਦਵੀ ਪਾਰਟੀ ਦੇ ਲੀਡਰ ਆ ਉਹਨਾਂ ਦਾ ਇੱਕੋ ਇੱਕ ਕੰਮ ਆ ਕਿ ਜਿਹੜੇ ਵੀ ਲੋਕ ਉਹਨਾਂ ਦੇ ਕਹਿ ਤੇ ਨਹੀਂ ਚੱਲਦੇ ਉਹਨਾਂ ਦੇ ਨਾਲ ਨਹੀਂ ਚੱਲਦੇ ਜਾਂ ਉਹਨਾਂ ਦੇ ਜੀਹਜੂਰੀ ਨਹੀਂ ਕਰਦੇ ਉਹਨਾਂ ਨੂੰ ਕੋਈ ਨਾ ਕੋਈ ਨੁਕਸਾਨ ਪਹਿਚਾਣਾ ਜੇ ਦੇਖੀ ਜਾਵੇ ਧਾਰਮਿਕ ਕੰਮ ਸਾਰੇ ਸਾਂਝਾ ਕੰਮ ਹੁੰਦਾ ਹੈ ਉਸ ਦੇ ਲਈ ਵੀ ਸਰਕਾਰ ਇਹ ਕਰ ਰਹੀ ਹੈ ਇਹਦਾ ਤੁਸੀਂ ਅਸੀਂ ਸਮਝਦੇ ਨਾ ਉਹਨਾਂ ਨੂੰ ਵੀ ਕਿਤੇ ਕੱਲ ਆ ਜਵੇ ਨਾ ਜੀ ਇਹ ਕੰਮ ਧਾਰਮਿਕ ਕਮਾ ਚੜ ਚ ਨਹੀਂ ਪਾਣੀ ਚਾਹੀਦੀ ਧਾਰਮਿਕ ਕਮਾ ਚ ਅਰਚਨ ਪਾਣੇ ਵਾਲਿਆਂ ਦੇ ਹਸ਼ਰ ਤੁਸੀਂ ਦੇਖਿਆ ਇਤਿਹਾਸ ਕੋਹਾਇਆ ਚੀਜ਼ਾਂ ਸੋ ਇਹਨਾਂ ਨੂੰ ਵੀ ਭੁਗਤਨੀਆਂ ਪੈਣੀਆਂ ਇਹਨਾਂ ਨੂੰ ਕੜੀਆਂ ਨਹੀਂ ਪੈਣੀਆਂ ਦੱਸਿਆ ਗਿਆ ਕਿ ਐਮਪੀ ਸਾਹਿਬ ਨੂੰ ਵੀ ਮਿਲ ਕੇ ਆਏ ਨੇ ਉਹਨਾਂ ਨੂੰ ਵੀ ਕੋਈ ਸਪੈਸ਼ਲ ਨਹੀਂ ਦਿੱਤਾ ਇਹਨਾਂ ਨੂੰ ਹੱਥੇ ਦੇਖੋ ਮਾੜੀ ਗੱਲ ਐਮਪੀ ਵੋਟਾਂ ਨਾਲ ਲੋਕਾਂ ਦੀਆਂ ਵੋਟਾਂ ਨਾਲ ਚੁਣ ਹੁੰਦੇ ਜੇ ਲੋਕਾਂ ਦੀ ਇਹ ਗੱਲ ਸੁਣੀ ਐ ਨਹੀਂ ਜਨਤਾ ਹੀ ਪਈ ਐ ਦੇਖੋ ਕੋਈ ਇਹਨਾਂ ਨੂੰ ਤਕਲੀਫ ਹੋਈ ਹੋਗੀ ਤਾਈਂ ਆਈ ਹੈ ਨਾ ਤੇ ਜੇ ਇਹਨਾਂ ਦੀ ਗੱਲ ਨਹੀਂ ਸੁਣਨੀ ਤਾਂ ਐਮਪੀ ਕਾ ਦਾ ਹੋਣਾ ਲੋਕਾਂ ਵਾਸਤੇ ਐਮਪੀ ਬੰਦਾ ਲੋਕਾਂ ਦੇ ਫੈਸਿਲਿਟੀ ਵਾਸਤੇ ਐਮਪੀ ਬੰਦਾ ਲੋਕਾਂ ਦੇ ਕੰਮ ਕਰਵਾਉਣ ਵਾਸਤੇ ਐਮਪੀ ਆਣਗਾ ਨਾ ਕਿ ਵਿਗਨ ਪਾਣ ਲਈ ਵਿਗਨ ਪਾਣ ਲਈ ਐਮਪੀ ਜਿਹੜਾ ਬੰਦਾ ਉਹ ਐਮਪੀ ਕਾ ਦਾ ਹੋਇਆ ਕੀ ਨਾਮ ਹੈ ਇਹਦਾ ਨੀਲੰਬੰਦਸਰ ਕਿਹੜਾ ਪਿੰਨ ਆਪਣਾ ਬਾੜੀਆਂ ਕਲਾ ਕੀ ਗੱਲ ਹੋਈ ਇਹ ਕੁਝ ਵੀ ਨਹੀਂ ਕਰਦਾ ਅਸੀਂ ਪ੍ਰੋਗਰਾਮ ਸਾਡੇ ਸਾਰੇ ਰਾਸਲੀਲਾ ਕਮੇਟੀ ਵਾਲਿਆਂ ਨੇ ਬਣਾਇਆ ਸੀਗਾ ਕਿ ਰਾਸਲੀਲਾ ਕਰਨੀ ਆ ਅਸੀਂ ਗਰਾਊਂਡ ਦੇ ਵਿੱਚ ਸਫਾਈ ਕਰਵਾਈ ਔਰ ਉਸ ਤੋਂ ਬਾਅਦ ਇਹ ਸੋਚਿਆ ਕਿ ਜਦੋਂ ਹੜ ਹੋੜ ਆਇਆ ਇਹਨੇ ਗੰਦਮੰਦ ਰੁੜ ਕੇ ਆਇਆ ਇਸ ਕਰਕੇ ਭੂਮੀ ਪੂਜਨ ਕਰ ਲਈਏ ਸਾਰੇ ਜਣੇ ਤਾਂ ਭੂਮੀ ਸ਼ੁੱਧ ਹੋ ਜਾਊਗੀ ਤਾਂ ਇਸ ਉਸ ਭੂਮੀ ਸ਼ੁੱਧਤਾ ਦੇ ਲਈ ਹਵਨ ਕਰਵਾਂਦੇ ਵੈ ਸੀ ਜਦ ਕਿ ਹਵਨ ਸਾਡਾ ਥੋੜਾ ਜਿਹਾ ਹੀ ਰਹਿ ਗਿਆ ਸੀ ਪੂਰਨ ਹੋਤੀ ਤੇ ਆ ਗਿਆ ਸੀਗਾ ਉਸ ਵੇਲੇ ਦੋ ਆਏ ਆ ਇੱਕ ਪੁਲਿਸ ਵਾਲੇ ਸੀਗੇ ਇੱਕ ਸਿਵਲ ਵਰਦੀ ਸੀਗੇ ਮੈਂ ਤਾਂ ਜਾਣਦੀ ਨਹੀਂ ਸੀ ਕੌਣ ਮਗਰ ਉਹਨਾਂ ਨੇ ਕਿਹਾ ਕਿ ਤੁਸੀਂ ਇਹ ਕੰਮ ਨਹੀਂ ਕਰ ਸਕਦੇ ਅਸੀਂ ਕਿਹਾ ਵੀ ਹਵਨ ਹੁੰਦਾ ਪਿਆ ਧਰਤੀ ਸ਼ੁੱਧ ਕਰਨੇ ਵਾਸਤੇ ਕਰਦੇ ਪਏ ਆ ਵੀ ਐਸੀ ਵੈਸੀ ਕੋਈ ਗੱਲ ਨਾ ਹੋਵੇ ਸੁਖ ਸੁਵਿਲੀ ਮੇਲਾ ਭੁਗਤ ਜAVE ਤਾਂ ਉਹ ਕਹਿੰਦੇ ਤੁਸੀਂ ਇਦਾਂ ਕਰ ਨਹੀਂ ਸਕਦੇ ਬਿਨਾ ਪਰਮਿਸ਼ਨ ਤੋਂ ਜਦ ਤੱਕ ਤੁਹਾਡੇ ਪਿੰਡ 'ਚ ਦੋ ਲੜਾਈ ਹੁੰਦੀ ਪਈ ਆ ਦੋ ਧਿਰਾਂ ਦੀ ਤਾਂ ਤੁਸੀਂ ਇਹ ਨਹੀਂ ਕਰ ਸਕਦੇ ਅਸੀਂ ਕਿਹਾ ਵੀ ਜਿਹੜਾ ਅਸੀਂ ਰਾਸਲੀਲਾ ਕਰਨੀ ਆ ਉਹ 10 ਤਰੀਕ ਦੀ ਆ ਉਹਦੀ ਪਰਮਿਸ਼ਨ ਸਾਡੇ ਬੰਦੇ ਆਪ ਲੈਣ ਜਾਂ ਨਾ ਲੈਣ ਜਾਂ ਕਰਨ ਜਾਂ ਨਾ ਕਰਨ ਉਹ 'ਚ ਸਾਡਾ ਕੋਈ ਰੋਲ ਨਹੀਂ ਮਗਰ ਇਹ ਹੈਗਾ ਆ ਵੀ ਇਹ ਸ਼ੁੱਧਤਾ ਵਾਸਤੇ ਅਸੀਂ ਬੱਚੇ ਬੋਟੀਆਂ ਲੈ ਕੇ ਕੁੜੀਆਂ ਲੈ ਕੇ ਸਾਰੇ ਉਮੀ ਸ਼ੁੱਧ ਕਰਦੇ ਪਏ ਇਹਦੇ ਵਿੱਚ ਤਾਂ ਕੋਈ ਰੋਕ ਨਹੀਂ ਸਕਦਾ ਨਾ ਪਰਮਿਸ਼ਨ ਦੀ ਜਰੂਰਤ ਆ ਔਰ ਉਹਨਾਂ ਨੇ ਇੱਦਾਂ ਹੀ ਸਾਡੇ ਧਰਮ ਦੀ ਵਿਅਦਬੀ ਕੀਤੀ ਕੀਤੀ ਕਿਦਾਂ ਕਿ ਜੁੱਤੀ ਲੈ ਕੇ ਹਵਨ ਪੁੰਡ ਦੇ ਕੋਲ ਆ ਗਏ ਔਰ ਇਹਨਾਂ ਦਾ ਫੋਨ ਖੋਲਿਆ ਉਹਨਾਂ ਨੇ ਇਹਨਾਂ ਨੇ ਹਵਨ ਤੋਂ ਉੱਠ ਉੱਠ ਦੇ ਉੜ ਬੈ ਕੇ ਕਿ ਤੁਸੀਂ ਇਹ ਸਾਬਕਾ ਸਰਪੰਚ ਆ ਵੀ ਤੁਸੀਂ ਮੇਰਾ ਫੋਨ ਕਿੱਦਾਂ ਖੋ ਸਕਦੇ ਆ ਕਹਿੰਦੇ ਤੁਸੀਂ ਪੁਲਿਸ ਦੀ ਵੀਡੀਓ ਬਣਾਉਂਦੇ ਵੇ ਆ ਫਿਰ ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ ਸੀ ਸਿਵਲ ਵਰਦੀ ਚ ਕਿਹੜੇ ਅਫਸਰ ਆ ਅਪਾ ਮੈਂ ਤਾਂ ਸੁਧਾਰਨ ਆਪਣੇ ਸਿਆਣਪ ਦੇ ਤੌਰ ਤੇ ਕਿਹਾ ਕਾਕੇ ਵੀ ਜੇ ਇਹਨਾਂ ਦੇ ਫੋਨ ਦੇ ਵਿੱਚ ਤੁਹਾਡੀ ਵੀਡੀਓ ਤਾਂ ਤੁਸੀਂ ਫੋਨ ਲਗਾ ਸਕਦੇ ਆ ਜੇ ਇਹਨਾਂ ਆਪਣੇ ਅਸੀਂ ਬਣਾਉਂਦੇ ਪਏ ਆ ਤਾਂ ਉਹਦੇ ਇਹਨਾਂ ਦੀ ਆਪਣੀ ਵੀਡੀਓ ਐ ਫੋਨ ਇਹਨਾਂ ਦਾ ਦੇ ਦਿਓ ਇਹਨਾਂ ਦੇ ਘਰ ਵਾਲੇ ਤੋਂ ਖੋਇਆ ਸੀਗਾ ਇਹਨਾਂ ਨੇ ਫੋਨ ਉਹ ਲੈ ਲਿਆ ਬਸ ਉਸ ਤੋਂ ਬਾਅਦ ਸਰਪੰਚ ਸਾਹਿਬ ਆਏ ਇਹਨਾਂ ਨੇ ਸਾਰੀ ਗੱਲਬਾਤ ਕੀਤੀ ਤਾਂ ਉਹ ਚਲੇ ਗਏ ਸਰਪੰਚ ਇਹਦੇ ਦੂਜੀ ਪਾਰਟੀ ਵਾਲੇ ਤੋਂ ਡੈਲ ਨਹੀਂ ਉਹ ਇਸੇ ਪਾਰਟੀ ਵਾਲਾ ਤੁਹਾਵਾਂ ਸੰਬੰਧੀ ਕੀ ਕਹਿ ਕੇ ਗਏ ਆਪਣੇ ਕਰ ਉਹ ਕਹਿੰਦੇ ਕਿ ਸਾਨੂੰ ਉੱਪਰੋਂ ਪ੍ਰੈਸ਼ਰ ਪੈਂਦਾ ਵਿਆ ਹੈ ਅਸੀਂ ਤੁਹਾਨੂੰ ਕਹਿਣ ਆਏ ਆ ਕਿ ਤੁਸੀਂ ਪਹਿਲਾਂ ਸੈਟੀਸਫਾਈ ਕਰੋ ਆਪਣੀ ਨਹੀਂ ਕਿਹੜੇ ਬੰਦੇ ਨਾਲ ਸੈਟੀਸਫਾਈ ਕਰਨ ਕਿ ਜਿਹੜੇ ਪਹਿਲਾਂ ਮੇਲਾ ਕਰਵਾਇਆ ਜਿਨ੍ਹਾਂ ਨੇ ਉਹਨਾਂ ਨਾਲ ਸੈਟੀਸਫਾਈ ਕਰੋ ਬਈ ਅਸੀਂ ਸੈਟੀਸਫਾਈ ਕਰਨ ਲਈ ਵੀ ਤਿਆਰ ਆ ਸਾਨੂੰ ਤਾਂ ਕੋਈ ਐਸੀ ਗੱਲ ਨਹੀਂ ਸਾਡੇ ਉਹ ਆਪਣੇ ਆ ਪਰ ਫਿਰ ਵੀ ਅਸੀਂ ਇਹ ਸੋਚਦੇ ਪਏ ਆ ਕਿ ਪਿੰਡ ਦੇ ਮੇਲਾ ਆ ਪਿੰਡ ਸਾਡੇ ਬਜ਼ੁਰਗ ਮੇਰੇ ਦਾਦਾ ਸੋਹਰਾ ਖੁਦ ਦੋ-ਦੋ ਮਹੀਨੇ ਦੀ ਰਾਸ ਪਵਾਉਂਦੇ ਸੀਗੇ ਸਾਨੂੰ ਕਈਆਂ ਲੋਕਾਂ ਨੇ ਕਿਹਾ ਕਿ ਤੁਹਾਡੇ ਬਜ਼ੁਰਗ ਕੱਲੇ ਪਾਉਂਦੇ ਸੀ ਤੁਸੀਂ ਮਿਲ ਕੇ ਪਾਉਂਦੇ ਵੇ ਅਸੀਂ ਕਿ ਹੁਣ ਖਰਚਾ ਨਹੀਂ ਫੋੜ ਕਰ ਸਕਦੇ ਉਹ ਸਸਤਾ ਸਮਾਂ ਸੀਗਾ ਤਾਂ ਇਸ ਕਰਕੇ ਫਿਰ ਅਸੀਂ ਉਸੇ ਰਾਸਨੀਲਾ ਨੂੰ ਉਸੇ ਬਜ਼ੁਰਗਾਂ ਦੇ ਬੱਚੇ ਸੋਣ ਦੁਬਾਰਾ ਆਪਣੇ ਕਾਰਨ ਕਰ ਰਹੇ ਸਾਰੇ ਮਹਾਜਨ ਕਰ ਰਹੇ ਕਿਹੜੀ ਜਗ੍ਹਾ ਹੈ ਉਹ ਜਗ੍ਹਾ ਕਿਹਦੀ ਸਾਡੀ ਸਾਰਿਆਂ ਦੀ ਆਪਣੀ ਜਗ੍ਹਾ ਹੈ ਮੈਡਮ ਤੁਸੀਂ ਪੁੱਛਿਆ ਨਹੀਂ ਕਿ ਕਰ ਪ੍ਰੈਸ਼ਰ ਨਹੀਂ ਕਦ ਕੇ ਦਾ ਪ੍ਰੈਸ਼ਰ ਨਹੀਂ ਇਹ ਤਾਂ ਅਸੀਂ ਪੁੱਛਿਆ ਉਹ ਕਹਿੰਦੇ ਸਾਨੂੰ ਉੱਪਰੋਂ ਪ੍ਰੈਸ਼ਰ ਪੈ ਰਿਹਾ ਹੈ ਸਾਨੂੰ ਇਸ ਬਾਰੇ ਨੌਲੇਜ ਨਹੀਂ ਹੈ ਸਿਵਲ ਵਰਦੀ ਚ ਕੌਣਾ ਕੌਣ ਨੇ ਮੈਡਮ ਜੀ ਦੂਸਰੀ ਪਾਰਟੀ ਉਹ ਵੀ ਉੱਥੇ ਮੇਲਾ ਕਰਾਉਦੇ ਆ ਨਹੀਂ ਨਹੀਂ ਇਹ ਅਲੱਗ ਆ ਉਹ ਰੋਡ ਤੇ ਆ ਅਸੀਂ ਸਵਾਲਿਕ ਸਕੂਲ ਦੇ ਬਿਲਕੁਲ ਗਰਾਊਂਡ ਚ ਹਾਂਜੀ ਹਾਂਜੀ ਉਹਨਾਂ ਨੇ ਵੀ ਏਸੀ ਡੇਟ ਦੀ ਕੋਈ ਪਹਿਲਾਂ ਹੋਟ ਡੇਟ ਨਹੀਂ ਉਹਨਾਂ ਦੀ ਡੇਟ 19 ਤੋਂ 23 ਤੱਕ ਕਰ ਸੀਗੀ ਅਸੀਂ ਆਪਣੇ ਨੂੰ ਕਿਹਾ ਕਿ ਅਸੀਂ ਬ੍ਰਿੰਦਾਵਨ ਜਾਣ ਦੀ ਸਾਰੇ ਤਿਆਰੀ ਕਰਦੇ ਪਏ ਹਾਂ ਅਸੀਂ ਇਹਨਾਂ ਸਾਡੇ ਬੱਚਿਆਂ ਨੇ 10 ਤੋਂ 14 ਰੱਖ ਲੇ 13 16 ਹਾਂ 10 16 ਹਾਂ 16 ਉਹਨਾਂ ਨੇ ਕੀ ਕੀਤਾ ਡੇਟ ਆਗੇ ਬੀਚੀ ਉਹਨਾਂ ਨੇ ਮਤਲਬ ਕਿ 19 ਤੋਂ 23 ਕਰਨੀ ਸੀਗੇ ਨਵੰਬਰ ਦੀ ਤਾਂ ਅਸੀਂ ਕਰ ਲਈ 10 ਨਵੰਬਰ ਤੋਂ 16 ਨਵੰਬਰ ਔਰ ਉਹਨਾਂ ਨੇ ਆਪਣੀ ਡੇਟ ਇਸੇ ਕਰਕੇ ਉਰੇ ਕਰ ਲਈ ਕਿ ਅਸੀਂ ਵੀ ਇਸੇ ਡੇਟ ਚ ਕਰਕੇ ਇੱਕ ਸਮਾਨ ਪਾਣਾ ਹੈ ਕਿ ਸਰਪੰਚ ਤੇ ਬਣ ਗਿਆ ਹਾਂਜੀ ਬਾੜੀ ਕਹ ਲਾਂਗੇ ਕੀ ਇਹ ਪ੍ਰੋਬਲਮ ਆ ਰਹੀ ਜਿਹੜੀ ਕੋਈ ਪ੍ਰੋਬਲਮ ਨਹੀਂ ਉਹ ਆਪਣੀ ਵੱਖਰੀ ਜਗ੍ਹਾ ਤੇ ਕਰਾ ਰਹੇ ਆ ਇਹ ਜਿਹੜੀ ਅਸੀਂ ਪਿੰਡ ਵਾਲੇ ਤਿੰਨ ਪਿੰਡ ਇਕੱਠੇ ਹੋ ਕੇ ਮੋਤੀਆਂ ਬਾੜੀਆਂ ਛੋਟੀ ਬਾੜੀ ਇਹ ਤਿੰਨਾ ਪਿੰਡਾਂ ਦੀ ਪਰਮਿਸ਼ਨ ਸਾਡੇ ਸਾਈਨ ਮੋਹਰਾ ਲਾ ਕੇ ਅਸੀਂ ਡੀਸੀ ਸਾਹਿਬ ਦੇ ਦਿੱਤੇ ਡੀਐਸਪੀ ਦੇ ਦਿੱਤੇ ਅਸੀਂ ਪੇਪਰ 29 ਤਰੀਕ ਨੂੰ ਐਪਲੀਕੇਸ਼ਨਾਂ ਦੇ ਦਿੱਤਾ ਹਾਂ ਦਿੱਤੂ ਬੋਲੋ ਹਾਂਜੀ ਤੇ ਇਹਨਾਂ ਦੀ ਜਿਹੜੀ ਸੀ ਉਹ 19 ਤੋਂ 23 ਸੀ ਹਾਂਜੀ ਤੇ ਤੁਸੀਂ ਇਹ ਰੱਖ ਲਓ ਵੀ ਮੇਨ ਮੁੱਦਾ ਤੇ ਜਿੱਦਾਂ ਕਹਿੰਦੇ ਹਨ ਵੀ ਸਰਪੰਚ ਤੇ ਪੰਚਾਇਤ ਤੇ ਅਸੀਂ ਇਹਨਾਂ ਨੂੰ ਇਹ ਕਲ ਕੇ ਵੀ ਜੇ ਉਹਨਾਂ ਨੂੰ ਸਾਢੇ ਲੋੜ ਆ ਮੰਨ ਲਓ ਮੈਂ ਵੀ ਤੁਹਾਡੇ ਨਾਲ ਚੱਲ ਚੱਲਾਂਗੀ ਇਹ ਚਾਰ ਪੰਜ ਜਣੇ ਗਏ ਉਹਨਾਂ ਨੇ ਉੱਥੇ ਕਿਹਾ ਵੀ ਤੁਸੀਂ ਉਹਨਾਂ ਨਾਲ ਸੁਲਾ ਕਰ ਲਓ ਨਾ ਮੈਂਬਰਾਂ ਨੇ ਮੈਨੂੰ ਆ ਕੇ ਦੱਸਿਆ ਵੀ ਉਹਨਾਂ ਨਾਲ ਜਿਹੜੇ ਤਿੰਨ ਮੈਂਬਰ ਤੁਸੀਂ ਉਹਨਾਂ ਨਾਲ ਸੁਲਾ ਕਰ ਲਓ ਪਰਮਿਸ਼ਨਾਂ ਦੋ ਦੋ ਨਹੀਂ ਮੈਂਣੀਆਂ ਪਰਮਿਸ਼ਨ ਤੇ ਇੱਕ ਮੈਂਣੀ ਆ ਵੀ ਹੁਣ ਜੋ ਸ਼ਹਿਰਾਂ 'ਚ ਹੁੰਦੇ ਪ੍ਰੋਗਰਾਮ ਅਲੱਗ-ਅਲੱਗ ਹੁੰਦੇ ਅਲੱਗ-ਅਲੱਗ ਪਰਮਿਸ਼ਨ ਮਿਲਦੀਆਂ ਆ ਜੋ ਇੱਕ ਪਿੰਡ ਵੀ ਦੋ ਸਮਾਗ ਹੁੰਦੇ ਪਰਮਿਸ਼ਨ ਕਿਉਂ ਨਹੀਂ ਮਿਲ ਸਕਦੀ ਇਹ ਤੇ ਹੁਣ ਜੀ ਆਪਾਂ ਨਹੀਂ ਕੁਝ ਕਰ ਸਕਦੇ ਤਾਂ ਪਹਿਲਾਂ ਅਲੱਗ-ਅਲੱਗ ਜਗ੍ਹਾ ਤੇ ਪਹਿਲਾਂ ਕਰਾ ਰਹੇ ਹਾਂ ਜਿਹੜੀ ਹੁਣ ਇਹ ਕਰਾਰੇ ਤੁਸੀਂ ਉਹ ਇੱਕ ਜਗ੍ਹਾ ਕੀ ਲੱਗਦੇ ਨੇ ਜਿਹੜੀ ਜਿਹੜੀ ਅਸੀਂ ਇਹ ਰਾਸ ਉਹ ਕ੍ਰਿਸ਼ਨ ਲੀਲਾ ਇਹ ਰਾਸ ਲੀਲਾ ਜਿੱਦਾਂ ਬ੍ਰਿੰਦਾਵਨ ਤੋਂ ਕੀਤੇ ਹੋਇਆ ਜੀ ਉਹਨਾਂ ਨੇ ਲੱਖ ਰੁਪਏ ਉਹਨਾਂ ਨੂੰ ਪੇਮੈਂਟ ਉਹਨਾਂ ਨੂੰ ਕੀਤੀ ਹੋਇਆ ਜਗ੍ਹਾ ਜਿਹੜੀ ਜਿੱਥੇ ਹੁਣ ਤੁਸੀਂ ਕਰਾਉਣੀ ਸੀ ਉਹ ਵਾਕਾ ਉਹਨਾਂ ਦੀ ਉਹਨਾਂ ਦੀ ਵਾਕਾ 1 ਕਿਲੋਮੀਟਰ ਦਾ ਫਾਸਲਾ ਹੈ ਜੀ ਹਾਂਜੀ ਸਾਡੀ ਸਰ ਰਾਸ ਲੀਲਾ ਉਹਨਾਂ ਦੀ ਕ੍ਰਿਸ਼ਨ ਲੀਲਾ ਹੈ ਹਾਂਜੀ ਸਟਰਥਰੋ ਕਿਹ ਕੀ ਮਾਮਲਾ ਹੈ ਇਹ ਪਿੰਨ ਦਾ ਤੋਂ ਮਾਮਲਾ ਸਰ ਅਸੀਂ ਰਾਸ ਲੀਲਾ ਕਰਾਣ ਲੱਗੇ ਸੀਗੇ 10 ਤੋਂ 16 ਤੱਕ ਉਹਦੇ ਸਬੰਧ ਦੇ ਵਿੱਚ ਨਤੀਜ ਰਿਕ ਨੂੰ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੇ ਪਰਮਿਸ਼ਨ ਲਈ ਔਰ ਸਕਿਉਰਟੀ ਲਈ ਉਹ ਪ੍ਰੋਸੈਸ ਚੱਲ ਰਹੀ ਆ ਉਹਦੇ ਤੋਂ ਪਹਿਲਾਂ ਅਸੀਂ ਹਵਨ ਕਰਾਇਆ ਕੱਲ ਉਹਨਾਂ ਨੇ ਆ ਕੇ ਸਾਨੂੰ ਹਵਨ ਤੋਂ ਰੋਕ ਦਿੱਤਾ ਕਹਿੰਦੇ ਤੁਸੀਂ ਆਪਾਂ ਨਹੀਂ ਕਰਾ ਸਕਦੇ ਤੁਹਾਡੇ ਕੋਲ ਕੋਈ ਪਰਮਿਸ਼ਨ ਨਹੀਂ ਮੈਂ ਕਿਹਾ ਸਰ ਇਹਦੀ ਕੋਈ ਪਰਮਿਸ਼ਨ ਦੀ ਲੋੜ ਨਹੀਂ ਹੈਗੀ ਕਿ ਜੇ ਸਾਨੂੰ ਹਵਨ ਲੈਣ ਦੀ ਪਰਮਿਸ਼ਨ ਦੀ ਲੋੜ ਆ ਫੇ ਸਾਨੂੰ ਸਾਹ ਲੈਣ ਦੀ ਵੀ ਪਰਮਿਸ਼ਨ ਦੀ ਲੋੜ ਪਵੇਗੀ ਉਹ ਵੀ ਦੱਸ ਦਿਓ ਕਿੱਥੋਂ ਲਈਏ ਪਰਮਿਸ਼ਨ ਸਾਹ ਲੈਣ ਦੀ ਕਾਲਕੁ ਜਦੋਂ ਆਇਜੋ ਕੋ ਵੀਡੀਓਗ੍ਰਾਫੀ ਤੁਸੀਂ ਕਿਹੜਾ ਬਣਾਈ ਜਿਹਨਾਂ ਅਗਰ ਰੁਕੇ ਤੁਹਾਨੂੰ ਸਰ ਉਹਨਾਂ ਨੇ ਵੀਡੀਓਗ੍ਰਾਫੀ ਤਾਂ ਅਸੀਂ ਆਪਣੇ ਬਣਾ ਰਹੇ ਸੀ ਉਹਨਾਂ ਦੀ ਨਹੀਂ ਬਣਾਈ ਉਹਨਾਂ ਨੇ ਜਿਹੜੇ ਵੀਡੀਓਗ੍ਰਾਫੀ ਕਰ ਰਹੇ ਸੀਗੇ ਫੰਕਸ਼ਨ ਦੀ ਉਹਨਾਂ ਦੇ ਮੋਬਾਈਲ ਉਹਨਾਂ ਨੇ ਖੋਲ੍ਹੇ ਕਹਿੰਦੇ ਸੀ ਸਾਡੀ ਵੀਡੀਓ ਬਣਾ ਰਹੇ ਆ ਉਹਨਾਂ ਨੇ ਖੋ ਕੇ ਚੈੱਕ ਕੀਤੇ ਆ ਤੇ ਫੇਰ ਵਾਪਸ ਕੀਤੇ ਜਿਹੜੇ ਬੰਦੇ ਨਾਲ ਪ੍ਰੋਬਲਮ ਚੱਲ ਰਹੀ ਉਹ ਉਹ ਪਹਿਲਾਂ ਇਸ ਕਮੇਟੀ ਦੇ ਮੈਂਬਰ ਸਰ ਉਹ ਨਹੀਂ ਇਸ ਕਮੇਟੀ ਦੇ ਮੈਂਬਰ ਤੁਸੀਂ ਨਾਲ ਸਾਡੀ ਸਨਾਤਨ ਧਰਮ ਸਭਾ ਕਮੇਟੀ ਆ ਜੀ ਜੀ ਸ਼ੁਕਰਾ ਜੀ ਉਹਨਾਂ ਦੀ ਕੋਈ ਕਮੇਟੀ ਨਹੀਂ ਸਾਨੂੰ ਉਹਦੇ ਕੋਈ ਸਰਕਾਰ ਨਹੀਂ ਉਹਨਾਂ ਦੇ ਨਾਲ ਉਹ ਤਿੰਨ ਬੰਦੇ ਨੇ